ਸਤਿ ਸ੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਬਾਤਾਂ ਮੁਲਾਕਾਤਾਂ ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਤੇ ਮੈਂ ਤੁਹਾਡਾ ਆਪਣਾ ਅਵਤਾਰ ਨਗਲੀਆਂ। ਪਹਿਲਾਂ ਦੀ ਤਰ੍ਹਾਂ ਇੱਕ ਹੋਰ ਬੜੀ ਸ਼ਖਸੀਅਤ ਸਟੂਡੀਓ ਪਹੁੰਚੀ ਹੈ ਤੇ ਉਹਨਾਂ ਦਾ ਛੋਟੀ ਉਮਰ ਦੇ ਵਿੱਚ ਜ਼ਿੰਦਗੀ ਦੇ ਪ੍ਰਤੀ ਜਿੱਥੇ ਵੱਡਾ ਤਜਰਬਾ ਹੈ, ਉੱਥੇ ਸਿਆਸਤ ਦੇ ਵਿੱਚ ਵੀ ਉਹਨਾਂ ਦੇ ਪਰਿਵਾਰ ਦਾ ਵੱਡਾ ਯੋਗਦਾਨ ਹੈ। ਸ਼ਹਿਰ ਕੁਰਾਲੀ ਦੀ ਉਹ ਸ਼ਖਸੀਅਤ ਅਮਿਤ ਗੌਤਮ ਜੀ ਸਾਡੇ ਨਾਲ ਨੇ। ਗੌਤਮ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਔਰ ਅਵਤਾਰ ਨਗਲੀਆਂ ਜੀ, ਤੁਹਾਨੂੰ ਬਹੁਤ ਬਹੁਤ ਵਧਾਈ, ਤੁਸੀਂ ਨਵਾਂ ਸਟੂਡੀਓ ਖੋਲ੍ਹਿਆ ਔਰ ਅਸੀਂ ਚਾਹੁੰਦੇ ਸੀ ਇਹ ਕੁਰਾਲੀ 'ਚ ਇਹੋ ਜਿਹੀ ਕੋਈ ਵਧੀਆ ਚੀਜ਼ ਨਵੀਂ ਆਵੇ, ਨਵੀਂ ਸੋਚ ਆਵੇ, ਤਾਂ ਕਿ ਹਰ politician ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਸਕੇ ਔਰ ਇਸ ਗੱਲ ਲਈ ਤੁਸੀਂ ਵਧਾਈ ਦੇ ਪਾਤਰ ਹੋ।
ਸ਼ੁਕਰੀਆ ਜੀ। ਗੌਤਮ ਜੀ, ਜਿਵੇਂ ਕਿ ਆਮ ਰਾਜਨੀਤੀ ਦੇ ਵਿੱਚ ਹੁੰਦਾ ਕੀ ਹੈ ਵੀ ਨਾ, ਅਕਸਰ ਹੁੰਦਾ ਕੀ ਹੈ ਵੀ ਜਿਹੜੇ ਵੱਡੀਆਂ ਸਿਆਸੀ ਪਾਰਟੀਆਂ ਨੌਜਵਾਨਾਂ ਨੂੰ ਦਰਕਿਨਾਰ ਕਰ ਜਾਂਦੀਆਂ, ਨੌਜਵਾਨਾਂ ਨੂੰ ਐਡਾ ਮੌਕਾ ਨਹੀਂ ਮਿਲਦਾ। ਪਰ ਤੁਸੀਂ ਸਮੇਂ-ਸਮੇਂ ਤੇ ਪਾਰਟੀ ਦੇ ਲਈ ਵੱਡਾ ਕੁਝ ਕੀਤਾ, ਕਾਂਗਰਸ ਦੇ ਵਿੱਚ ਤੁਹਾਡੇ ਪਰਿਵਾਰ ਦਾ ਵੱਡਾ ਯੋਗਦਾਨ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਇਹ ਪਾਰਟੀਆਂ ਦੇ ਵਿੱਚ ਏਦਾਂ ਹੁੰਦਾ ਕਿ ਜਿਹੜੇ ਪੁਰਾਣੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਏਦਾਂ ਅਨਸਿਕਿਉਰ ਹੋ ਜਾਂਦੇ ਆ ਉਹ ਜਦ ਯੂਥ ਅੱਗੇ ਵੱਧਦਾ। ਪਰ ਕਿਤੇ ਨਾ ਕਿਤੇ ਉਹ ਵੀ ਸੱਚ ਹੈ, ਕਿਉਂਕਿ ਯੂਥ ਕੋਲ ਥੋੜ੍ਹਾ ਜਿਹਾ ਤਜਰਬਾ ਘੱਟ ਹੁੰਦਾ ਔਰ ਉਹ ਥੋੜ੍ਹੀ ਜਿਹੀ ਕਿਤੇ ਪ੍ਰੋਬਲਮ ਆਉਣ ਤੇ ਤਿਲਕ ਜਾਂਦੇ ਆ। ਔਰ ਜੇ ਤੁਸੀਂ ਰਾਜਨੀਤੀ 'ਚ ਯੂਥ ਨੇ ਆਉਣਾ ਹੈ, ਤਾਂ ਘੱਟੋ ਘੱਟ ਆਪਣਾ ਮਨੋਬਲ ਇੰਨਾ ਉੱਚਾ ਰੱਖੋ ਕਿ ਜਿਸ ਬੰਦੇ ਨਾਲ ਤੁਸੀਂ ਖੜ੍ਹ ਜਾਓ ਜਾਂ ਜਿਸ ਪਾਰਟੀ ਨਾਲ ਤੁਸੀਂ ਸਟੈਂਡ ਅਪ ਲੈ ਜਾਓ, ਤਾਂ ਉੱਥੇ ਘੱਟੋ ਘੱਟ 3 ਸਾਲ, 4 ਸਾਲ ਤੁਸੀਂ ਇੰਨੀ ਕੁ ਮਿਹਨਤ ਕਰ ਲਓ ਕਿ ਤੁਹਾਡਾ ਗਰਾਊਂਡ ਵਧੀਆ ਬਣ ਜਾਵੇ, ਤਾਂ ਕਿ ਬੜੇ ਲੀਡਰ ਤੁਹਾਡੇ ਨਾਲ ਕੋਆਪਰੇਟ ਕਰ ਸਕੇ। ਸਾਡੇ ਲੀਡਰ ਜਿਹੜੇ ਨੌਜਵਾਨ ਲੀਡਰ ਆ ਜਾਂਦੇ ਆ, ਉਹ ਹੱਲਾਸ਼ੇਰੀ ਦੇਣ ਵਾਸਤੇ ਬੜੇ ਲੀਡਰ ਹੁੰਦੇ ਆ ਉਹਨਾਂ ਨੂੰ, ਬਟ ਉਹਨਾਂ ਨੂੰ ਯੂਜ਼ ਕਰਦੇ ਆ। ਇਲੈਕਸ਼ਨਾਂ ਤੋਂ ਬਾਅਦ ਯੂਜ਼ ਐਂਡ ਥਰੋ ਵਾਲਾ ਕੰਮ ਹੋ ਜਾਂਦਾ। ਉਹ ਕੰਮ ਅਸੀਂ ਨੌਜਵਾਨ ਲੀਡਰ, ਅਸੀਂ ਆਪ ਮੌਕਾ ਦਿੰਦੇ ਹਾਂ ਲੀਡਰਾਂ ਨੂੰ ਕਿ ਅਸੀਂ ਉਹਨਾਂ ਵਾਸਤੇ ਯੂਜ਼ ਹੋ ਜਾਈਏ, ਉਸ ਤੋਂ ਇਲੈਕਸ਼ਨ ਤੋਂ ਬਾਅਦ ਅਸੀਂ ਉਹਨਾਂ ਦੇ ਕਿਸੇ ਕਾਰ ਦੇ ਨਹੀਂ ਰਹਿੰਦੇ। ਇਸੇ ਕਰਕੇ ਕਹਿੰਦਾ ਵੀ ਜਦ ਕਿਸੇ ਮੇਰੇ ਵੀਰ ਨੇ, ਯੂਥ ਨੇ ਪੋਲਿਟਿਕਸ ਦੇ ਵਿੱਚ ਆਉਣਾ ਹੈ, ਤਾਂ ਆਪਣਾ ਗਰਾਊਂਡ ਇੰਨਾ ਪੱਕਾ ਕਰੋ ਕਿ ਬੜੇ ਲੀਡਰ ਨੂੰ ਤੁਹਾਡੇ ਨਾਲ ਕੋਆਪਰੇਟ ਕਰਕੇ ਤੁਰਨਾ ਪਵੇ। ਇਹ ਇਸ ਕਰਕੇ ਸਭ ਤੋਂ ਬੜੀ ਗੱਲ ਇਹ ਹੈ ਕਿ ਸਾਰੀ ਪਲਾਨਿੰਗ ਦੇ ਨਾਲ ਹੁੰਦਾ ਹੈ ਵੀ, ਔਰ ਤਜਰਬਾ ਲੈਣਾ ਚਾਹੀਦਾ, ਬੜੇ ਲੀਡਰਾਂ ਤੋਂ ਲੈਣਾ ਚਾਹੀਦਾ। ਬਟ ਕਈ ਯੂਥ ਵਾਲੇ ਪੋਲਿਟਿਕਸ ਆ ਜਾਂਦੇ, ਆਪਣਾ ਨਾਮ ਬਣਾ ਲੈਂਦੇ, ਬਟ ਬੜੀ ਛੇਤੀ ਤਿਲਕ ਜਾਂਦੇ ਆ।
ਜਿਵੇਂ ਕਿ ਹਲਕਾ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕੁਰਾਲੀ ਦੀ ਰਾਜਨੀਤੀ ਦਾ ਇੱਕ ਵੱਡਾ ਯੋਗਦਾਨ ਹੈ, ਤੁਸੀਂ ਕਿਵੇਂ ਦੇਖਦੇ ਹੋ ਲੋਕਲ ਰਾਜਨੀਤੀ ਨੂੰ?
ਲੋਕਲ ਰਾਜਨੀਤੀ 'ਚ ਜਿਵੇਂ ਆਪਾਂ ਬੈਕਗਰਾਉਂਡ 'ਚ ਜਾਂਦੇ ਹਾਂ, ਇਹ 2022 ਦਾ ਇਲੈਕਸ਼ਨ ਸੀਗਾ, 21 ਦਾ, ਸੌਰੀ, ਐਮਸੀ ਇਲੈਕਸ਼ਨ। ਔਰ ਸਾਡੇ ਸ਼ਹਿਰ ਨੇ ਬਹੁਤ ਵਧੀਆ ਮੈਂਡੇਟ ਦਿੱਤਾ ਯੂਥ ਨੂੰ, ਜਿਹਦੇ ਚ ਮੇਰੇ 13 ਚੋਂ 12 ਜਾਂ 13 ਐਮਸੀ ਨੌਜਵਾਨ ਹੈ। ਬਟ ਉਹਨਾਂ 'ਚ ਤਜਰਬੇ ਦੀ ਘਾਟ ਹੋਣ ਕਰਕੇ ਸਾਡਾ ਸ਼ਹਿਰ ਥੋੜਾ ਜਿਹਾ ਪਿੱਛੇ ਚਲੇ ਗਿਆ। ਔਰ ਮੇਬੀ ਸ਼ਾਇਦ ਉਹ ਕੋਸ਼ਿਸ਼ ਕਰ ਰਹੇ ਹੈ ਅੱਗੇ ਵਧਣ ਦੀ, ਬਟ ਉਹੀ ਗੱਲ ਆ ਜਾਂਦੀ ਵੀ ਸਾਡੇ ਕੋਲ ਨੌਜਵਾਨ ਆ ਜਾਂਦੇ ਆ, ਲੋਕ ਉਹਨਾਂ 'ਤੇ ਭਰੋਸਾ ਕਰ ਲੈਂਦੇ ਆ, ਬਟ ਥੋੜਾ ਜਿਹਾ ਤਜਰਬਾ ਘੱਟ ਹੋਣ ਕਰਕੇ ਬੜੇ ਲੀਡਰ ਉਹਨਾਂ ਨੂੰ ਥੋੜਾ ਜਿਹਾ ਆਪਣੇ ਉਲਝੇਵੇਂ 'ਚ ਫਸਾ ਲੈਂਦੇ।
ਤੇ ਕਮੀ ਕਿੱਥੇ, ਤਾਲਮੇਲ 'ਚ ਕਮੀ ਰਹਿ ਜਾਂਦੀ, ਕੀ ਵੀ ਸਿੱਖਣਾ ਨਹੀਂ ਚਾਹੁੰਦੇ ਉਹ, ਕਿੱਥੇ ਦਿੱਕਤ ਹੈ?
ਤਾਲਮੇਲ ਦੀ ਕਮੀ ਹੈ ਮੇਰੇ ਖਿਆਲ 'ਚ, ਤਾਲਮੇਲ ਦੀ ਹੈ, ਕਿਉਂਕਿ ਕੋਆਪਰੇਟ ਕਰਨਾ ਔਰ ਦੂਜੇ ਬੰਦੇ ਨੂੰ ਨਾਲ ਰੱਖਣਾ, ਯੂਥ 'ਚ ਇਹ ਹਲੇ ਥੋੜੀ ਜੀ ਘਾਟ ਹੈ, ਕਿਉਂਕਿ ਥੋੜਾ ਜਿਹਾ ਅਗਰੈਸ਼ਨ 'ਚ ਛੇਤੀ ਆ ਜਾਂਦੇ ਆ। ਔਰ ਇੱਕ ਹੁੰਦਾ ਵੀ ਸੁਣਨਾ, ਇੱਕ ਹੁੰਦਾ ਸੁਣਾਉਣਾ, ਦੋਹੇ ਚੀਜ਼ਾਂ ਜ਼ਰੂਰੀ ਹੈ ਯੂਥ ਵਾਸਤੇ। ਬੜੇ ਦੀ ਸੁਣੋ, ਛੋਟੇ ਨੂੰ ਸੁਣਾਓ, ਔਰ ਆਪਣੇ ਬੰਦਿਆਂ ਨੂੰ ਨਾਲ ਨਾਲ ਰੱਖਣ ਵਾਸਤੇ ਮੇਬੀ ਇਹ ਥੋੜਾ ਸੈਕਰੀਫਾਈਸ ਵੀ ਜ਼ਰੂਰੀ ਹੈ।
ਜਿਵੇਂ ਕਿ ਤੁਸੀਂ ਲੋਕਲ ਰਾਜਨੀਤੀ ਦੀ ਗੱਲ ਕਰੀ ਹੈ, ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਵੇਂ ਦੇਖਦੇ ਹੋ ਪੰਜਾਬ ਦੀ ਰਾਜਨੀਤੀ?
ਇਸ ਵਾਰੀ ਮੇਬੀ ਸ਼ਾਇਦ ਆਪਣੇ ਕੋਲ 40% ਯੂਥ ਹੈ ਔਰ ਪੰਜਾਬ ਦੀ ਰਾਜਨੀਤੀ 'ਚ ਇਸ ਯੂਥ ਨੇ ਬੜਾ ਯੋਗਦਾਨ ਦੇਣਾ। ਮੁੱਖ ਮੁੱਦੇ ਦੇਖੋ, ਚਾਰੇ ਪਾਸੇ ਬੇਰੁਜ਼ਗਾਰੀ ਦਾ ਬੋਲਬਾਲਾ ਹੈ। ਬਹੁਤ ਬੜਾ, ਬਹੁਤ ਬੜਾ ਇਹ ਯਾਨੀ ਕਿ ਇੱਕ ਸਾਡੇ ਪੰਜਾਬ ਵਾਸਤੇ ਸ਼ਰਮ ਦੀ ਗੱਲ ਹੈ ਕਿ ਜਿਹੜਾ ਸੂਬਾ ਇੱਕ ਬਹੁਤ ਹੁਨਰਮੰਦ ਲੋਕਾਂ ਦਾ ਹੈ, ਉਹਨਾਂ ਨੂੰ ਲੋਕਾਂ ਦੇ ਸਾਡੇ ਬੱਚੇ ਆਈਲੈਟਸ ਕਰਦੇ ਆ, ਬਾਹਰ ਚਲੇ ਜਾਂਦੇ ਔਰ ਸਾਡੀ ਯੂਥ ਉਰੇ ਘਟ ਰਹੀ ਹੈ ਤੇ ਇਹ ਸੋਚਣ ਵਾਲੀ ਗੱਲ ਹੈ। ਔਰ ਜੇ ਯੂਥ ਹੁਣ ਸਹੀ ਢੰਗ ਨਾਲ ਆਪਣੀ ਵੋਟ ਦਾ ਇਸਤੇਮਾਲ ਕਰੂਗੀ ਤਾਂ ਮੇਬੀ ਸ਼ਾਇਦ ਆਪਣੇ ਕੰਟਰੀ ਔਰ ਸਪੈਸ਼ਲੀ ਆਪਣਾ ਪੰਜਾਬ ਬਚ ਜਾਊਗਾ।
ਗੌਤਮ ਜੀ, ਕਈ ਵਾਰੀ ਹੁੰਦਾ ਕੀ ਹੈ, ਜਦੋਂ ਕੋਈ ਨਸ਼ਿਆਂ ਦੀ ਗੱਲ ਲੈ ਲਓ, ਬੇਰੁਜ਼ਗਾਰੀ ਦੀ ਗੱਲ ਲੈ ਲਓ, ਜਿਵੇਂ ਤੁਸੀਂ ਆਪੀ ਗੱਲ ਕੀਤੀ ਹੈ ਵੀ ਸਾਡਾ ਜਿਹੜਾ ਯੂਥ ਹੈ ਉਹ ਬਾਹਰ ਨੂੰ ਜਾ ਰਿਹਾ, ਪਰ ਕਮੀ ਇੱਥੇ ਕੀ ਕਵਾਂਗੇ, ਇਕੱਲੇ ਸਿਸਟਮ ਦੀ ਕਮੀ ਤਾਂ ਨਹੀਂ, ਲੋਕਾਂ ਦੇ ਵਿੱਚ ਵੀ ਕਮੀ ਹੈ ਵੀ ਜ਼ਿਆਦਾ ਅਮੀਰ ਹੋਣ ਦੀ ਹੋੜ ਦੇ ਵਿੱਚ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਸਾਰਾ।
ਦੇਖੋ, ਇਹ ਵੀ ਹੋ ਜਾਂਦਾ ਕਿ ਅਸੀਂ ਬੜੀ ਛੇਤੀ ਪੈਸੇ ਕਮਾ ਲਈਏ ਔਰ ਅਸੀਂ ਵੀ ਅਸੀਂ ਛੇਤੀ ਉੱਥੇ ਅਮੀਰ ਹੋ ਜਾਵਾਂਗੇ, ਬਟ ਜਿਹੜੇ ਉੱਥੇ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਵੀ 16 ਸਾਲ ਬਾਹਰ ਲਾ ਕੇ ਆਇਆ, ਸਾਨੂੰ ਪਤਾ ਹੈ ਉੱਥੇ ਬਹੁਤ ਯਾਨੀ ਕਿ ਸ਼ੋਸ਼ਣ ਹੁੰਦਾ ਲੋਕਾਂ ਦਾ, ਕੰਮ ਪ੍ਰਤੀ ਵੀ, ਪੜ੍ਹਾਈ ਪ੍ਰਤੀ ਵੀ, ਯਾਨੀ ਕਿ ਤੁਸੀਂ ਘੱਟ ਪੈਸਿਆਂ 'ਚ ਕੰਮ ਕਰਦੇ ਆ, ਰਹਿਣ ਨੂੰ ਜਗ੍ਹਾ ਨਹੀਂ ਹੈ, ਇੱਕ ਇੱਕ ਕਮਰੇ 'ਚ 10-10 ਬੰਦੇ ਸੌਂਦੇ ਆ। ਤਾਂ ਮੇਬੀ ਸ਼ਾਇਦ ਛੇਤੀ ਅਮੀਰ ਹੋਣ ਦਾ ਲਾਲਚ ਲੈ ਕੇ ਸਾਨੂੰ ਗਰੀਬੀ ਵੱਲ ਔਰ ਸਾਡੇ ਪੰਜਾਬ ਨੂੰ ਖਾਲੀ ਕਰਨ ਦੇ ਪਾਸੇ ਨੂੰ ਲੈ ਜਾਂਦਾ। ਔਰ ਜੇ ਯੂਥ ਨੇ ਬਾਹਰ ਜਾਣਾ ਹੈ, ਸਾਡੇ ਤਰ੍ਹਾਂ ਬਾਹਰ ਜਾਓ, ਕੰਮ ਕਰੋ, ਉੱਥੇ ਦਾ ਕਲਚਰ ਨਾ ਅਪਣਾਓ, ਬਟ ਉੱਥੇ ਦੇ ਕੰਮ ਕਰਨ ਦੇ ਤਰੀਕੇ ਸਿੱਖ ਕੇ ਆਓ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਬਿਹਤਰੀ ਵੱਲ ਲੈ ਕੇ ਜਾ ਸਕੀਏ, ਉਰੇ ਲੋਕਾਂ ਨੂੰ ਕੰਮ ਦੇ ਸਕੀਏ।
ਉਲਟਾ ਇਹ ਹੋ ਰਿਹਾ ਵੀ ਸਾਡਾ ਜਿਹੜਾ ਯੂਥ ਹੈ, ਪੰਜਾਬ ਦਾ ਯੂਥ ਹੈ, ਖਾਸ ਕਰਕੇ ਦੇਸ਼ ਦਾ ਯੂਥ ਹੈ, ਉਹ ਬਾਹਰ ਜਾ ਕੇ ਸੈਟਲ ਹੋ ਰਿਹਾ ਬਸ।
ਹਾਂ, ਇਹੀ ਸਭ ਤੋਂ ਬੜੀ ਮੰਦਭਾਗੀ ਗੱਲ ਇਹ ਹੈ ਕਿ ਕੋਈ ਪਿੱਛੇ ਨੂੰ ਮੁੜਨਾ ਨਹੀਂ ਚਾਹੁੰਦਾ। ਪਿੱਛੇ ਮੁੜਨ ਦਾ ਕਾਰਨ ਹੀ ਆਹੀ ਹੈ ਕਿ ਉਰੇ ਸਾਡਾ ਥੋੜਾ ਜਿਹਾ ਸਿਸਟਮ ਵੀ ਖਰਾਬ ਹੈ, ਸਾਥ ਨਹੀਂ ਦੇ ਰਿਹਾ ਲੋਕਾਂ ਦਾ, ਯੂਥ ਨੂੰ। ਜੇ ਕੋਈ ਬੰਦਾ ਪੜ੍ਹ ਕੇ ਆਉਂਦਾ ਉੱਥੇ, ਉਹਨਾਂ ਨੂੰ ਚਾਹੀਦਾ ਵੀ ਐਗਰੀਕਲਚਰ ਜਾਂ ਇੰਡਸਟਰੀ ਵਿੱਚ ਉਹਨਾਂ ਨੂੰ ਕੋਈ ਸਬਸਿਡੀਜ਼ ਜਾਂ ਕੋਈ ਪਲਾਨਿੰਗ ਦਾ ਤੌਰ ਤੇ ਉਹਨਾਂ ਨੂੰ ਸੈਟਲ ਕਰਿਆ ਜਾ ਸਕੇ, ਲੇਕਿਨ ਹਾਲੇ ਸਾਡੀ ਨਾ ਪੰਜਾਬ ਸਰਕਾਰ ਨਾ ਸੈਂਟਰ ਸਰਕਾਰ ਕੋਈ ਇਹੋ ਜਿਹੀ ਸਕੀਮ ਚਲਾ ਨਹੀਂ ਰਹੀ।
ਲੰਮਾ ਸਮਾਂ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਦਾ ਰਾਜ ਰਿਹਾ, ਤੇ ਜਿਵੇਂ ਕਿ ਹੁਣ ਲੋਕ ਸਭਾ ਦੀ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਆਪਣਾ ਲੋਕ ਸਭਾ ਹਲਕਾ ਪੈਂਦਾ, ਪਰ ਇੱਥੇ ਕਾਂਗਰਸ ਦਾ ਹਜੇ ਤੱਕ ਉਮੀਦਵਾਰ ਨਹੀਂ ਐਲਾਨਿਆ। ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਆਪਣਾ ਪਹਿਲ ਕਰਦਾ, ਉਹ ਆਪਣਾ ਉਮੀਦਵਾਰ ਐਲਾਨਤਾ। ਇਹ ਕਿਆ ਦਿੱਕਤ ਹੋ ਗਈ, ਪਿੱਛੇ ਕਿਉਂ ਰਹਿ ਗਈ ਸੀ?
ਨਹੀਂ, ਦਿੱਕਤ ਨਹੀਂ ਹੈ। ਇਸ ਵਾਰੀ ਕਾਂਗਰਸ ਪਾਰਟੀ ਬੜੇ ਸੋਚ ਸਮਝ ਕੇ ਉਮੀਦਵਾਰ ਥੱਲੇ ਉਤਾਰ ਰਹੀ ਹੈ। ਔਰ ਹਰ ਪਲਾਨਿੰਗ, ਹਰ ਸਿਸਟਮ, ਇਹ ਨਾ ਸੋਚੋ ਵੀ ਉਮੀਦਵਾਰ ਨਹੀਂ ਹੈ, ਲੇਕਿਨ ਹਲੇ ਉਹਨਾਂ ਦੀ ਰਿਪੋਰਟਸ ਹੈ, ਉਹਨਾਂ ਦੇ ਅੰਡਰ ਖਾਤੇ ਜਿਹੜੀਆਂ ਰਿਪੋਰਟਸ, ਤੁਹਾਨੂੰ ਵੀ ਪਤਾ ਹੈ ਵੀ ਹਰ ਪਾਰਟੀ ਆਪਣਾ ਰੁਝਾਨ ਦੇਖਦੀ ਹੈ ਵੀ ਕਿਹੜਾ ਉਮੀਦਵਾਰ ਉਰੇ ਸੈੱਟ ਹੋ ਸਕਦਾ ਹੈ। ਔਰ ਸਭ ਤੋਂ ਬੜੀ ਹਲੇ ਪ੍ਰੋਬਲਮ ਹੈ ਕਿ ਹਲੇ ਬੀਜੇਪੀ ਔਰ ਅਕਾਲੀ ਦਲ ਦਾ ਸਮਝੌਤਾ ਆਪਸ ਵਿੱਚ ਕਿਤੇ ਹੋਵੇ ਜਾਂ ਨਾ ਹੋਵੇ, ਹਲੇ ਕੁਝ ਨਹੀਂ ਪਤਾ। ਤੋ ਇਸ ਕਰਕੇ ਅਸੀਂ ਕਾਂਗਰਸ ਪਾਰਟੀ ਇਹ ਥੋੜਾ ਜਿਹਾ ਧਿਆਨ ਰੱਖ ਰਹੀ ਹੈ ਵੀ ਜੇ ਹੋ ਜਾਂਦਾ ਹੈ ਤਾਂ ਸਾਨੂੰ ਕਿਹੜਾ ਉਮੀਦਵਾਰ ਚਾਹੀਦਾ, ਜੇ ਨਹੀਂ ਹੁੰਦਾ ਤਾਂ ਸਾਨੂੰ ਕਿਹੜਾ ਚਾਹੀਦਾ।
ਵੱਡਾ ਜਿਵੇਂ ਮੇਨ ਮੁੱਖ ਉਮੀਦਵਾਰ ਤਾਂ ਮਨੀਸ਼ ਤਿਵਾੜੀ ਹੈ, ਜਿਵੇਂ ਮੌਜੂਦਾ ਉਹ ਲੋਕ ਸਭਾ ਮੈਂਬਰ ਨੇ, ਪਰ ਜੇ ਦੇਖਿਆ ਜਾਵੇ ਕੋਈ ਵੱਡੇ ਤਾਂ ਵਿਕਾਸ ਦੀ ਗੱਲ ਜਾਂ ਕੋਈ ਵੱਡਾ ਪ੍ਰੋਜੈਕਟ ਲੈ ਕੇ ਨਹੀਂ ਆਏ ਹਲਕੇ ਵਿੱਚ ਉਹ।
ਨਹੀਂ ਵੀਰ ਜੀ, ਇੱਥੇ ਹਾਂ ਬੜਾ ਪ੍ਰੋਜੈਕਟ ਮੇਬੀ ਸ਼ਾਇਦ ਨਹੀਂ ਆ ਸਕਿਆ ਆਪਣੇ ਇਲਾਕੇ 'ਚ, ਇਹ ਮੰਦਭਾਗਾ ਹੈ, ਲੇਕਿਨ ਇਹ ਮੇਬੀ ਸ਼ਾਇਦ ਲਾਸਟ 2000 ਆਪਣੇ ਹੋਇਆ ਸੀਗਾ 22 ਜਾਂ 23 ਦੇ ਵਿੱਚ ਅਸੀਂ 10 ਕਰੋੜ ਸੈਂਕਸ਼ਨ ਕਰਾਇਆ ਤਾਂ ਫੋਕਲ ਪੁਆਇੰਟ ਦੀ ਸੜਕਾਂ ਵਾਸਤੇ। ਉਸ ਤੋਂ ਬਾਅਦ ਮੇਬੀ ਸ਼ਾਇਦ ਕੁਝ ਇਹਦਾ ਰੁਝਾਨ ਆਇਆ ਨਹੀਂ। ਔਰ ਮੇਬੀ ਸਭ ਤੋਂ ਬੜੀ ਪ੍ਰੋਬਲਮ ਆ ਸੀ ਕਿ ਸਾਡੇ ਹਾਲੇ ਕਾਂਗਰਸ ਕੋਲ ਕੋਈ ਐਡਾ ਬੜਾ ਲੀਡਰ ਹੈ ਨਹੀਂ ਤਾਂ ਜੋ ਇਹ ਗ੍ਰਾਂਟਾਂ ਉੱਥੇ ਮਨਜ਼ੂਰ ਕਰ ਸਕੇ। ਯਾਨੀ ਕਿ ਹਾਲੇ ਵਾਲੀ ਵਾਰਸ ਕੋਈ ਹੈ ਨਹੀਂ ਤਾਂ। ਇਹਦੇ ਕਰਕੇ ਸਭ ਤੋਂ ਬੜੀ ਪ੍ਰੋਬਲਮ ਕੁਰਾਲੀ ਨੂੰ ਆਹ ਹੈ, ਕਿਉਂਕਿ ਖਿੱਚ ਧੂਹ ਦੀ ਰਾਜਨੀਤੀ ਕਰਕੇ ਹੀ ਇਹ ਸਾਡਾ ਮੇਬੀ ਸ਼ਾਇਦ ਸਭ ਤੋਂ ਬੜੀ ਗ੍ਰਾਂਟ ਰਹੇਗੀ।
ਫਿਰ ਤੁਸੀਂ ਕਿਵੇਂ ਦੇਖਦੇ ਹੋ ਵੀ ਲੋਕ ਸਭਾ ਦੇ ਵਿੱਚ ਕਾਂਗਰਸ ਕਿੰਨਾ ਕੁ ਵਧੀਆ ਕਰ ਸਕੂਗੀ?
ਦੇਖੋ ਜੀ, ਮੈਂ ਪਿਛਲੇ 8-9 ਮਹੀਨਿਆਂ ਤੇ, ਕਿਉਂਕਿ ਮੇਰੀ ਡਿਊਟੀ ਪਿੰਡ, ਯਾਨੀ ਕਿ ਰੂਰਲ ਏਰੀਆ 'ਚ ਲੱਗੀ ਹੋਈ ਹੈ, ਪਿੰਡਾਂ 'ਚ ਲੱਗੀ ਹੋਈ ਹੈ, ਉੱਥੇ ਰੁਝਾਨ ਬਹੁਤ ਵਧੀਆ ਹੈ। ਲੋਕ ਪੰਜਾਬ ਸਰਕਾਰ ਤੇ ਬਹੁਤ ਤੰਗ ਹੈ। ਉਹਨਾਂ ਦਾ ਰੁਝੇਵਾਂ, ਕਿਉਂਕਿ ਉਹਨਾਂ ਨੇ ਜੋ ਕੀਤੇ ਵਾਅਦੇ, ਬਿਜਲੀ ਤੇ ਛੁੱਟ ਉਹਨਾਂ ਨੇ ਕੁਝ ਨਹੀਂ ਦਿਆ। ਔਰ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਔਰ ਬੇਰੁਜ਼ਗਾਰੀ ਬਹੁਤ ਹੈ। ਸਭ ਤੋਂ ਬੜਾ ਮੁੱਦਾ ਸਾਡੇ ਪੰਜਾਬ ਦਾ ਬੇਰੁਜ਼ਗਾਰੀ ਹੈ ਔਰ ਕਿਸਾਨੀ ਨੂੰ ਸਾਡੀ ਨੂੰ ਮਾਰ ਦਿਆ ਉਹਨਾਂ ਨੇ। ਤੋ ਇਹਦੇ ਕਰਕੇ ਲੋਕ ਹਾਲੇ ਤੰਗ ਹੈ। ਇਹ ਰਹੀ ਗੱਲ ਤੁਸੀਂ ਸੋਚ ਕਹਿ ਰਹੇ ਹੈ ਕਿ ਅਸੀਂ ਕਿਵੇਂ ਆਪਣੀ ਪਾਰਟੀ ਨੂੰ ਸਰਵਾਈਵ ਕਰੂੰਗੇ, ਵੀ ਹਾਲੇ ਅਸੀਂ ਮੀਟਿੰਗਸ ਕਰ ਰਹੇ ਹਾਂ ਔਰ ਮੇਬੀ ਸ਼ਾਇਦ ਜਿੱਥੇ ਮੈਂ ਜ਼ੋਰ ਲਾ ਰਿਹਾ ਆ ਜੂਗੀ, ਕਿਉਂਕਿ ਜਿੱਥੇ ਮੈਂ ਜ਼ੋਰ ਲਾ ਰਿਹਾ ਉੱਥੇ ਮੇਬੀ ਸ਼ਾਇਦ ਸਾਰੇ ਲਾ ਰਹੇ ਹੋਣਗੇ।
ਗੱਡੀ ਆ ਜੂ, ਲੀਹ ਤੇ ਆ ਜੂ।
ਅੰਦਰ ਖਾਤੇ ਕੋਈ ਮੂਹਰੇ ਹੋ ਜਾਂਦਾ, ਕੋਈ ਨਹੀਂ ਹੁੰਦਾ, ਮੈਂ ਹੋ ਰਿਹਾ।
ਨਹੀਂ, ਗੌਤਮ ਜੀ, ਉਹ ਤਾਂ ਕਹਿੰਦੇ ਨੇ ਵੀ ਜਿਵੇਂ ਬਿਜਲੀ ਅਸੀਂ ਫ੍ਰੀ ਕਰਤੀ ਹੈ, ਬੱਸਾਂ ਦਾ ਸਫ਼ਰ ਅਸੀਂ ਫ੍ਰੀ ਕਰਤਾ, ਫਿਰ ਇਹਨੂੰ ਇਹ ਵੀ ਤਾਂ ਕਿਤੇ ਵਜ਼ਨ ਪੈਣੀ ਹੈ, ਪੰਜਾਬ ਦੇ ਖਜ਼ਾਨੇ 'ਚ ਵਜ਼ਨ ਪੈਣਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੈ ਰਿਹਾ ਸਰ, ਖਜ਼ਾਨੇ ਤੇ ਪੈ ਰਿਹਾ। ਉਹ ਤਾਂ ਸਿਰਫ ਐ ਵੀ ਇਹ ਵੀ ਹੋ ਸਕਦਾ ਵੀ ਇਲੈਕਸ਼ਨ ਖਤਮ ਹੋਣ ਦੇ ਤੁਹਾਡੇ ਕੋਲ ਬਿਜਲੀ ਦੇ ਬਿੱਲ ਦੁਬਾਰਾ ਤੇ ਲੱਗ ਜਾਵੇ। ਕਿਉਂਕਿ ਪੰਜਾਬ ਸਰਕਾਰ ਕੋਲ ਜੇ ਕੁਝ ਹੈ ਨਹੀਂ, ਆਪਾਂ ਹਰ ਰੋਜ਼ ਨਵਾਂ ਕਰਜ਼ਾ ਲੈ ਰਹੇ ਹਾਂ। ਪੰਜਾਬ ਸਰਕਾਰ, ਤੁਸੀਂ ਵੀ ਨਿਊਜ਼ਪੇਪਰ ਪੜ੍ਹਦੇ ਆ, ਹਰ ਰੋਜ਼ ਜੇ ਅਸੀਂ ਕਰਜ਼ਾ ਲਵਾਂਗੇ ਤਾਂ ਕਿਤੇ ਨਾ ਕਿਤੇ ਘਰ ਤਾਂ ਡੁੱਬਦਾ ਹੀ ਹੈ। ਇਹ ਡੁੱਬਣੇ ਵਾਲੇ ਪਾਸੇ ਨੂੰ ਹੈ, ਕਿਤੇ ਬਚਾਉਣੇ ਵਾਲੇ ਪਾਸੇ ਨੂੰ ਨਹੀਂ ਹੈ। ਰਿਆਇਤਾਂ ਦੇਣ ਵਾਸਤੇ ਕਿਸੇ ਵੀ ਪੰਜਾਬੀ ਨੂੰ, ਸਾਡਾ ਯਾਨੀ ਕਿ ਜਿਹੜਾ ਪੰਜਾਬੀ ਵਿਰਸਾ ਅਣਖ ਦਾ ਵਿਰਸਾ, ਕਿਸੇ ਨੂੰ ਕੁਝ ਫ੍ਰੀ ਨਹੀਂ ਚਾਹੀਦਾ। ਤੁਸੀਂ ਨੌਜਵਾਨਾਂ ਨੂੰ ਕੰਮ ਦੇ ਦਿਓ, ਰੁਜ਼ਗਾਰ ਦਿਓ ਤੇ ਕਿਸੇ ਨੂੰ ਕੋਈ ਚੀਜ਼ ਦੀ ਫ੍ਰੀ ਦੀ ਲੋੜ ਹੀ ਨਹੀਂ ਹੈ, ਕਿਉਂਕਿ ਫ੍ਰੀ ਬੰਦਾ ਜਦ ਲੈਂਦਾ ਜਦ ਸਾਡੇ ਕੋਲ ਕੁਝ ਹੈ ਨਹੀਂ।
ਰੁਜ਼ਗਾਰ
ਔਰ ਇਹ ਫ੍ਰੀ ਕਰਕੇ ਹੀ ਸਾਡੀ ਜਵਾਨੀ ਖਰਾਬ ਹੋ ਰਹੀ ਹੈ, ਕਿਉਂਕਿ ਕਿਸੇ ਨੂੰ ਕੰਮ ਕਰਨੇ ਦੀ ਫਿਰ ਲੋੜ ਨਹੀਂ ਹੈ, ਹਰ ਚੀਜ਼ ਫ੍ਰੀ ਹੈ, ਤਾਂ ਨੁਕਸਾਨ ਸਾਡੀ ਜਵਾਨੀ ਦਾ ਹੋ ਰਿਹਾ।
ਨਕਾਰੇ ਬਣਾ ਰਹੇ ਨਸ਼ਿਆਂ
ਨਸ਼ੇ ਵਾਲੇ ਪਾਸੇ ਇਸੇ ਕਰਕੇ ਹੈ ਕਿਉਂਕਿ ਜ਼ਿੰਮੇਵਾਰੀ ਸਾਡੇ ਕੋਲ ਹੈ ਨਹੀਂ। ਜ਼ਿੰਮੇਵਾਰੀ ਨਾ ਸਰਕਾਰ ਚੱਕ ਰਹੀ ਹੈ ਵੀ ਅਸੀਂ ਕਿਸੇ ਨੂੰ ਕੰਮ ਦਈਏ, ਉਹ ਆਪਣੀ ਜ਼ਿੰਮੇਵਾਰੀ ਬਚਣ ਦੇ ਮਾਰੇ ਤੁਹਾਨੂੰ ਨਕਾਰਾ ਮਾਰ ਰਹੇ ਹੈ। ਇਹਦੇ ਕਰਕੇ ਸਾਡੀ ਜਵਾਨੀ ਖਰਾਬ ਹੋ ਰਹੀ ਹੈ।
ਆਟਿਆਂ ਦਾ, ਬਿਜਲੀਆਂ ਦਾ ਲਾਲਚ ਦੇ ਦੇ ਕੇ ਤੁਹਾਨੂੰ ਨਕਾਰੇ ਕੀਤਾ ਜਾ ਰਿਹਾ। ਫਿਰ ਹੁਣ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਵੀ ਸਰਕਾਰ ਦੀਆਂ ਨਾਕਾਮੀਆਂ ਤਾਂ ਬਹੁਤ ਹੈ ਰੋਜ਼, ਵੈਸੇ ਤਾਂ ਵਿਰੋਧੀ ਧਿਰ ਦਾ ਇਹ ਹੁੰਦਾ ਵੀ ਦੂਜੀ ਪਾਰਟੀ ਨੂੰ ਭੰਡਣਾ ਹੁੰਦਾ, ਪਰ ਆਪਾਂ ਜੇ ਗਰਾਊਂਡ ਲੈਵਲ ਤੇ ਦੇਖੀਏ ਜੀ, ਪਰ ਮਾਨ ਸਾਹਿਬ ਤਾਂ ਕਹਿੰਦੇ ਵੀ ਬਹੁਤ ਅਸੀਂ ਜਿਵੇਂ ਟੋਲ ਪਲਾਜ਼ੇ ਬੰਦ ਕਰਵਾਤੇ ਜਾਂ ਅਸੀਂ ਕੋਈ ਪੁਰਾਣੀਆਂ ਜਿਹੜੀਆਂ ਪਿਰਤਾਂ ਸੀ ਉਹਨਾਂ ਨੂੰ ਤੋੜਿਆ ਸੀ।
ਨਹੀਂ ਦੇਖੋ ਸਰ, ਟੋਲ ਪਲਾਜ਼ੇ ਤਾਂ ਗਵਰਨਮੈਂਟ ਦੀ ਇੱਕ ਥਿਊਰੀ ਹੈ ਵੀ ਜਿਹੜੀ ਇਹ ਟੋਲ ਪਲਾਜ਼ੇ ਦੀ ਸੜਕ ਹੈ, ਇਹ ਅਸੀਂ ਪ੍ਰਾਈਵੇਟ ਟੈਂਡਰ ਦਿਆ ਵਾ, ਉਹਨਾਂ ਨੇ ਟੋਲ ਲਾਇਆ ਵਾ। ਜਦ ਉਹਦੀ ਮਿਆਦ ਪੂਰੀ ਹੋ ਗਈ, ਯਾਨੀ ਕਿ ਜਦ ਉਹਨਾਂ ਦੀ ਰਕਮ ਪੂਰੀ ਹੋ ਗਈ, ਟੋਲ ਪਲਾਜ਼ੇ ਆਪਣੇ ਆਪ ਚੱਕ ਕੇ ਹੋ ਜਾਂਦੇ ਆ। ਇਹਦੇ 'ਚ ਕੋਈ ਵੀ ਸਰਕਾਰ, ਕੋਈ ਵੀ ਬੰਦਾ ਆਪਣੇ ਆਪ ਨੂੰ ਕ੍ਰੈਡਿਟ ਦੇ ਰਿਹਾ ਤਾਂ ਉਹ ਗਲਤ ਹੈ। ਇਹ ਸੈਂਟਰ ਦੀ ਸਕੀਮ ਹੈ, ਇਹ ਕਿਸੇ ਪੰਜਾਬ ਸਰਕਾਰ ਦੀ ਸਕੀਮ ਨਹੀਂ ਹੈ।
ਫਿਰ ਕੇਜਰੀਵਾਲ ਦੀ ਜੋ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ ਗ੍ਰਿਫਤਾਰੀ ਨੂੰ?
ਸਰ, ਉਹਨਾਂ ਦਾ ਆਪਣਾ ਪਰਸਨਲ ਮਾਮਲਾ ਹੈ, ਉਹਦੇ 'ਚ ਅਸੀਂ ਬੋਲ ਨਹੀਂ ਸਕਦੇ, ਕਿਉਂਕਿ ਸੈਂਟਰ ਸਰਕਾਰ ਨਾਲ ਉਹਨਾਂ ਦੀ ਨੀਤੀਆਂ ਗਲਤ ਸੀਗੀਆਂ ਤਾਂ ਸੈਂਟਰ ਸਰਕਾਰ ਨੇ ਉਹਨਾਂ ਨੂੰ ਆਪਣੇ ਦਾਇਰੇ 'ਚ ਲਿਆ। ਜੇ ਕਿਉਂਕਿ ਹਲੇ ਮੈਂ ਜੇ ਕਹਿ ਦਵਾਂ ਕਿ ਕੇਜਰੀਵਾਲ ਗਲਤ ਹੈ ਜਾਂ ਸਹੀ ਹੈ, ਉਹ ਐਡਾ ਬੜਾ ਮੈਂ ਲੀਡਰ ਹੈ ਨਹੀਂ ਔਰ ਨਾ ਇਹਦੇ ਬਾਰੇ ਆਪਾਂ ਕੁਝ ਬੋਲ ਸਕਦੇ ਹਾਂ। ਇਹਦੇ ਵਾਸਤੇ ਸਾਡੇ ਬੜੇ ਲੀਡਰ ਹੈਗੇ, ਉਹ ਦੱਸ ਰਹੇ ਹੈ।
ਨਹੀਂ, ਇੱਕ ਤਰ੍ਹਾਂ ਦੀ ਨੈਗੇਟਿਵਿਟੀ ਤਾਂ ਜਾਂਦੀ ਹੈ, ਜਿਵੇਂ ਕਿ ਸੈਂਟਰ ਸਰਕਾਰ ਕਹਿ ਰਹੀ ਵੀ 100 ਕਰੋੜ ਰੁਪਏ ਦਾ ਜਿਹੜਾ ਹੇਰਾ ਫੇਰੀ ਕਿਤੇ।
ਉਹ ਦੇਖੋ ਸਰ, ਜੇ ਤੁਸੀਂ ਕਿਸੇ ਨੂੰ ਕੁਝ ਕਹੋਗੇ, ਸਮਝੇ, ਜੇ ਤੁਸੀਂ ਕੁਝ ਕਹੋਗੇ, ਜੇ 100% ਸੱਚ ਨਹੀਂ ਤਾਂ 20-30% ਦਾ ਕੁਝ ਨਾ ਕੁਝ ਤਾਂ ਹੋਊਗਾ ਹੀ। ਜਿਹੜਾ ਤੁਸੀਂ ਡਰ ਰਹੇ ਹੈ ਤਾਂ ਕੁਝ ਨਾ ਕੁਝ ਹੋਊਗਾ, ਬਟ ਇਹ ਬਹੁਤ ਛੇਤੀ ਸਾਹਮਣੇ ਆ ਜਾਊਗਾ ਵੀ ਕੌਣ ਸਹੀ ਹੈ, ਕੌਣ ਗਲਤ ਹੈ।
ਤੁਸੀਂ ਸਾਹਮਣੇ ਸਾਹਮਣੇ ਦੀ ਗੱਲ ਕੀਤੀ ਹੈ, ਪਰ ਕਾਂਗਰਸ ਸਰਕਾਰ ਦੇ ਵਿੱਚ ਵੀ ਪਹਿਲਾਂ ਵੀ ਹੁੰਦਾ ਰਿਹਾ ਵੀ ਬੰਦੇ ਛੱਡ ਛੱਡ ਕੇ ਜਾ ਰਹੇ ਨੇ, ਜਾਂ ਕਿਤੇ ਗੁੱਟਬੰਦੀ ਦੇ ਵੀ ਤੁਸੀਂ ਮੰਨਦੇ ਹੋ ਵੀ ਗੁੱਟਬੰਦੀ ਵੀ ਹੈਗੀ ਹੈ, ਵੱਡੇ ਕਿਤੇ ਧੜੇ ਬਣੇ ਹੋਏ ਨੇ ਕਾਂਗਰਸ ਦੇ ਵਿੱਚ?
ਹੈਗੇ ਆ ਸਰ, ਹਰ ਪਾਰਟੀ ਚ ਨੇ ਔਰ ਹੋਣੇ ਵੀ ਚਾਹੀਦੇ ਆ, ਕਿਉਂਕਿ ਜੇ ਇੱਕੋ ਲੀਹ ਤੇ ਚੱਲੋਗੇ ਨਾ ਤਾਂ ਸਾਰੀਆਂ ਪਾਰਟੀਆਂ ਖਰਾਬ ਹੋ ਜਾਣਗੀਆਂ, ਕਿਉਂਕਿ ਫਿਰ ਅੰਨ੍ਹਾ ਹੋ ਜਾਂਦਾ ਬੰਦਾ ਵੀ ਇੱਕੋ ਇੱਕੋ ਤਰਫ ਲੱਗ ਜਾਓ ਤਾਂ ਮੇਬੀ ਸ਼ਾਇਦ ਸਾਨੂੰ ਕੁਝ ਵੀ ਨਹੀਂ ਦਿਖਦਾ। ਉਹ ਬਹੁਤ ਵਧੀਆ ਗੱਲ ਹੈ, ਗੁੱਟਬਾਜ਼ੀ ਹੋਣੀ ਚਾਹੀਦੀ, ਕਿਉਂਕਿ ਜਦ ਤੱਕ ਕ੍ਰਿਟਿਸਿਜ਼ਮ ਨਹੀਂ ਹੋਊਗਾ ਤੁਸੀਂ ਆਪਣੇ ਆਪ ਨੂੰ ਨਿਖਾਰ ਨਹੀਂ ਸਕਦੇ। ਕ੍ਰਿਟਿਸਿਜ਼ਮ ਬਹੁਤ ਜ਼ਰੂਰੀ ਹੈ, ਪਰ ਜੇ ਜਦ ਇਲੈਕਸ਼ਨ ਆ ਗਿਆ ਉਹ ਫਿਰ ਧੜੇ ਖਤਮ ਕਰਕੇ ਇੱਕੋ ਪਾਸੇ ਨੂੰ ਤੁਰਨਾ ਪੈਂਦਾ, ਤਾਂ ਹੀ ਕੋਈ ਪਾਰਟੀ, ਤਾਂ ਹੀ ਕੋਈ ਸੰਸਥਾ, ਤਾਂ ਹੀ ਕੋਈ ਕੰਟਰੀ ਬਚ ਸਕਦੀ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਮੇਰੀ ਪਿੰਡਾਂ ਦੇ ਵਿੱਚ ਡਿਊਟੀ ਲੱਗੀ ਹੋਈ, ਜਿਵੇਂ ਤੁਹਾਡੇ ਬਹੁਤ ਵੱਡੇ ਇੱਕ ਲੀਡਰ ਸੀਗੇ ਮੁੱਢਲੀ ਕਤਾਰ ਦੇ ਰਵਨੀਤ ਸਿੰਘ ਬਿੱਟੂ, ਉਹ ਚੱਲ ਗਏ, ਫਿਰ ਲੋਕਾਂ 'ਚ ਮੈਸੇਜ ਉਹਦਾ ਲੋਕਾਂ 'ਚ ਕਿਵੇਂ ਜਾਂਦਾ, ਲੋਕ ਕਿਵੇਂ ਦੇਖਦੇ ਉਹਨਾਂ ਨੂੰ? ਕਿਤੇ ਸਵਾਲ ਜਵਾਬ ਤਾਂ ਹੁੰਦੇ ਹੋਣੇ।
ਹੁੰਦੇ ਆ,
ਵੱਡਾ ਵੱਡਾ ਲੀਡਰ।
ਬੜਾ ਲੀਡਰ ਸੀਗਾ ਔਰ ਮੇਬੀ ਸ਼ਾਇਦ ਵੀ ਉਹਦੀ ਕੋਈ ਆਪਣੀ ਪਰਸਨਲ ਗੱਲਬਾਤ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਲੁਧਿਆਣੇ ਤੋਂ ਟਿਕਟ ਦੇ ਰਹੇ ਸੀ, ਬਟ ਲੁਧਿਆਣੇ ਵੀ ਅਸੀਂ ਗਏ, ਪਰ ਉਹਨਾਂ ਦੀ ਕੋਈ ਇੰਨਾ ਸਭ ਤੋਂ ਬੜੀ ਪ੍ਰੋਬਲਮ ਸੀਗੀ, ਉਹ ਵਰਕਰ ਨੂੰ ਪੁੱਛਦੇ ਨਹੀਂ। ਐਡਾ ਬੜਾ ਪਰਿਵਾਰ ਹੋਵੇ, ਬੇਅੰਤ ਸਿੰਘ ਦਾ ਨਾਮ ਹੋਵੇ ਔਰ ਉਹਨਾਂ ਦੇ ਤਾਇਆ ਜੀ ਤੇਜ ਪ੍ਰਕਾਸ਼ ਜੀ ਕੈਬਨਿਟ 'ਚ ਰਹੇ ਹੋਵੇ, ਉਹਨਾਂ ਦਾ ਭਾਈ ਉਹ ਕੈਬਨਿਟ 'ਚ ਰਿਹਾ ਹੋਵੇ, ਬਟ ਉਹ ਬੰਦਾ ਪਾਰਟੀ ਛੱਡ ਕੇ ਸਿਰਫ ਆਪਣੇ ਮਫਾਦ ਵਾਸਤੇ ਚਲਾ ਗਿਆ ਹੋਵੇ ਤਾਂ ਬੈਡ ਲੱਕ ਹੈ ਉਹਦੇ ਵਾਸਤੇ, ਪਾਰਟੀ ਵਾਸਤੇ ਨਹੀਂ, ਉਹਦੇ ਵਾਸਤੇ। ਕਿਉਂਕਿ ਤੁਸੀਂ ਜਾਓਗੇ, ਕਿਤੇ ਵੀ ਚਲੇ ਜਾਓ, ਤੁਹਾਨੂੰ ਸੈਟਲ, ਉਹਨਾਂ ਨੂੰ ਉਮੀਦਵਾਰ ਚਾਹੀਦੇ ਹੈ, ਸਮਝੇ? ਬੀਜੇਪੀ ਕੋਲ ਕੈਂਡੀਡੇਟ ਹੈ ਨਹੀਂ, ਸਾਡੇ ਕੋਲ ਕੈਂਡੀਡੇਟ ਹੈਗੇ ਆ। ਜੇ ਸਾਨੂੰ ਹੁੰਦਾ ਨਾ ਵੀ ਬਿੱਟੂ ਚਲੇ ਗਿਆ ਤਾਂ ਸਾਨੂੰ ਕੋਈ ਘਾਟਾ ਪੈ ਜਾਊਗਾ, ਜਦ ਬਿੱਟੂ ਗਿਆ ਤਾਂ 6 ਕੈਂਡੀਡੇਟ ਹੋਰ ਆ ਗਏ। ਸਾਡੇ ਆਸ਼ੂ ਜੀ ਹੈ, ਉਹ ਫਰੰਟ ਲਾਈਨ ਤੇ ਆ ਗਏ ਔਰ ਪਿੰਡਾਂ 'ਚ ਇਹ ਰੁਝਾਨ ਬਣ ਗਿਆ ਵੀ ਬਹੁਤ ਬੜੀ ਬੇਵਕੂਫੀ ਕਰੀ ਉਸ ਬੰਦੇ ਨੇ।
ਬਿਲਕੁਲ।
ਔਰ ਆਪਣ ਯਾਨੀ ਕਿ ਇੱਕ ਰਾਜਨੀਤਿਕ ਕੈਰੀਅਰ ਖਤਮ ਕਰਨਾ, ਉਹ ਬਿੱਟੂ ਨੇ ਅੱਜ ਕਰਤਾ, ਕਿਉਂਕਿ ਲੀਹ ਤੇ ਉੱਤਰ ਕੇ ਕੰਮ ਕਰਨਾ ਯਾਨੀ ਕਿ ਥੋੜੀ ਦੇਰ ਵਾਸਤੇ ਸੌਖਾ ਲੱਗਦਾ, ਉਸ ਤੋਂ ਬਾਅਦ ਤਾਂ ਬੜੀ ਔਖੀ ਆ ਜਾਂਦਾ।
ਗੌਤਮ ਜੀ, ਕੀ ਹੋਇਆ ਸੀਗਾ ਵੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਖਾਸ ਕਰਕੇ ਸਾਡੇ ਹਲਕੇ ਤੋਂ ਵੀ ਪੰਜਾਬ ਦੇ ਵੱਡੇ ਲੀਡਰ ਸੀਗੇ, ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਣੇ, ਵੀ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਹੋ ਨਹੀਂ ਤੁਸੀਂ?
ਇਹ ਪਾਰਟੀ ਦਾ ਡਿਸੀਜਨ।
ਨਹੀਂ, ਤੁਹਾਨੂੰ ਵੀ ਲੱਗਦਾ ਹੋਣਾ, ਤੁਹਾਡੇ ਤਾਂ ਪਰਿਵਾਰ ਦੇ ਨਾਲ
ਨਹੀਂ, ਰਿਲੇਸ਼ਨ ਹੈਗੇ ਆ ਥੋੜੇ।
ਰਹੇ ਹੋ, ਤੁਹਾਨੂੰ ਤਾਂ ਲੱਗਦਾ ਵੀ ਪਾਰਟੀ ਨੂੰ ਮਿਲੂ ਕੋਈ ਸਪੋਰਟ ਮਿਲੂਗੀ ਪਾਰਟੀ ਨੂੰ? ਵੱਡਾ ਨਾਮ ਸੀ ਉਹਨਾਂ ਦਾ ਪੰਜਾਬ ਕੈਬਨਿਟ ਦੇ ਵਿੱਚ।
ਕੋਈ ਵੀ ਬੰਦਾ ਹੁੰਦਾ, ਕੋਈ ਵੀ ਮੰਤਰੀ ਹੈ, ਕੋਈ ਵੀ ਇਲੈਕਸ਼ਨ ਲੜਦਾ, ਐਮਸੀ ਹੋਵੇ, ਐਮਐਲਏ ਹੋਵੇ, ਐਮਪੀ ਹੋਵੇ, ਤਾਂ ਅਸੀਂ 100% ਨਹੀਂ ਕਹਿ ਸਕਦੇ, ਅਸੀਂ 5-7% ਉਹਦੇ ਕੋਲ ਵੋਟ ਪੱਕੀ ਹੁੰਦੀ ਹੈ, ਕਿਉਂਕਿ ਕਿਸੇ ਦੇ ਕੰਮ ਉਹਨਾਂ ਨੇ ਕਰੇ ਹੋਏ ਨੇ ਔਰ ਜਿੱਥੇ ਉਹ ਚਲੇ ਜਾਂਦਾ, ਉਹ ਵੋਟ ਟ੍ਰਾਂਸਫਰ ਹੋ ਜਾਂਦੀ ਹੈ। ਫਾਇਦਾ ਵੀ ਹੋ ਸਕਦਾ, ਕਿਸੇ ਉਹਨਾਂ ਦੇ ਆਏ ਤੇ ਸਾਡਾ ਕੋਈ ਲੀਡਰ ਹੋਰ ਜਾ ਵੀ ਸਕਦਾ। ਸੋ ਹਾਲੇ ਪਾਰਟੀ ਦੇਖ ਰਹੀ ਹੈ ਵੀ ਉਹਨਾਂ ਨਾਲ ਆਏ ਤੇ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ, ਤੇ ਬਹੁਤ ਛੇਤੀ ਉਹ ਵੀ ਐਲਾਨ ਹੋ ਜਾਊਗਾ।
ਫਿਰ ਹੁਣ ਕਿੱਦਾਂ ਵੀ ਜਿਹੜੀਆਂ ਤਿਆਰੀਆਂ ਨੂੰ ਲੈ ਕੇ ਨੌਜਵਾਨਾਂ ਨੂੰ ਕੋਈ ਸੁਨੇਹਾ ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਵੀ ਕਿਵੇਂ?
ਮੇਰੇ ਵੱਲੋਂ ਤਾਂ ਸੁਨੇਹਾ ਸਰ ਆਹੀ ਹੈ ਕਿ ਸਾਰੇ youth ਨੂੰ, ਸਾਰੇ youth ਨੂੰ ਸਿਰਫ ਵੋਟ ਪਾਉਣ ਵੇਲੇ ਆਹ ਦੇਖੋ ਵੀ ਅਸੀਂ ਜਾਤ ਪਾਤ ਧਰਮ ਤੇ ਉੱਠ ਕੇ ਆਪਣੇ ਕਲਚਰ ਨੂੰ ਬਚਾਉਣਾ ਹੈ, ਆਪਣੀ ਜਵਾਨੀ ਨੂੰ ਬਚਾਉਣਾ ਹੈ, ਆਪਣੀ ਕੰਟਰੀ ਨੂੰ ਬਚਾਉਣਾ ਹੈ। ਆਹ ਨਾ ਹੋਵੇ ਕਿ ਬਾਅਦ 'ਚ ਅਸੀਂ ਰਸ਼ੀਆ ਵਾਂਗ ਹੱਥ ਮਲਦੇ ਰਹਿ ਜਾਈਏ ਵੀ ਸਾਡਾ ਤਾਂ ਇੱਕ ਹੀ ਹੈ ਬਈ ਬੰਦਾ, ਉਸ ਤੋਂ ਬਾਅਦ ਖਤਮ ਹੈ। ਤੋ ਅਸੀਂ ਖਾਤਮੇ ਵੱਲ ਨੂੰ ਨਹੀਂ ਜਾਣਾ, ਅਸੀਂ ਆਪਣੀ ਕੰਟਰੀ ਨੂੰ ਬਚਾਉਣਾ। ਇਹ ਆ ਨਹੀਂ ਕਹਿੰਦਾ ਵੀ ਮੈਂ ਬਹੁਤ ਬੜੀ ਗੱਲ ਕਹਿ ਰਿਹਾ ਵੀ ਮੈਂ ਕੰਟਰੀ ਮੈਨ, ਯਾਨੀ ਕਿ ਅਸੀਂ ਕੰਟਰੀ ਮੈਨ, ਕਿਉਂਕਿ ਜੇ ਪਿੰਡ ਤੇ ਸ਼ੁਰੂ ਹੋਊਗਾ ਤਾਂ ਸ਼ਹਿਰ ਬਚੂਗਾ, ਸ਼ਹਿਰ ਬਚੂਗਾ ਤਾਂ ਪੰਜਾਬ ਬਚੂਗਾ, ਪੰਜਾਬ ਬਚੂਗਾ ਤਾਂ ਕੰਟਰੀ ਬਚੂਗਾ। ਯਾਨੀ ਕਿ ਥੱਲੇ ਤੇ ਸ਼ੁਰੂ ਕਰਨਾ ਪੈਣਾ। ਹਰ ਨੌਜਵਾਨ ਨੂੰ ਇਹ ਸੋਚਣਾ ਪੈਣਾ ਰਾਤ ਨੂੰ ਪੈਣ ਵੇਲੇ ਵੀ ਜੇ ਅਸੀਂ ਉਰੇ ਪੰਜਾਬ 'ਚ ਰਹਿਣਾ ਹੈ, ਆਪਣੇ ਅਣਖ ਨੂੰ ਜਿਉਂਦਾ ਰੱਖਣਾ ਹੈ, ਤਾਂ ਸੋਚ ਸਮਝ ਕੇ ਵੋਟ ਪਾਣੀ ਹੈ। ਕਿਸੇ ਦੇ ਲਾਲਚ 'ਚ ਨਹੀਂ ਆਉਣਾ, ਚਾਹੇ ਮੈਂ ਵੀ ਚਲੇ ਜਾਵਾਂ, ਤਾਂ ਪਲੀਜ਼ ਕੋਈ ਲਾਲਚ ਨਾ ਹੋਵੇ। ਕੁਐਸਚਨ ਕਰੋ ਲੀਡਰ ਨੂੰ ਜਿਹੜਾ ਆਂਦਾ।
ਜਦ ਤੱਕ ਕੁਐਸਚਨਿੰਗ ਨਹੀਂ ਹੁੰਦੀ, ਕ੍ਰਿਟਿਸਿਜ਼ਮ ਲੀਡਰ ਦਾ ਨਹੀਂ ਹੁੰਦਾ, ਤੁਸੀਂ ਕੁਝ ਨਹੀਂ ਕਰ ਸਕਦੇ। ਅਸੀਂ ਅੰਨ੍ਹੇ ਹੋ ਜਾਂਦੇ ਹਾਂ। ਉਹੀ ਤੁਹਾਡੀ ਗੱਲ ਆ ਗਈ, ਜਦ ਤੱਕ ਤੁਹਾਡੀ ਗੁੱਟਬਾਜ਼ੀ ਸਾਹਮਣੇ ਨਹੀਂ ਆਊਗੀ, ਕ੍ਰਿਟਿਸਿਜ਼ਮ ਨਹੀਂ ਹੋਊਗਾ, ਲੀਡਰ ਬੇਬਾਕੇ ਹੋ ਕੇ ਘੁੰਮੋਗੇ।
ਮੰਨ ਲਓ ਕਾਂਗਰਸ ਹੈ ਜਿਹੜੀ ਆਉਂਦੀਆਂ ਲੋਕ ਸਭਾ 'ਚ ਕਾਂਗਰਸ ਜਿੱਤ ਜਾਂਦੀ, ਵੱਡੇ ਫਰਕ ਦੇ ਨਾਲ ਜਿੱਤ ਜਾਂਦੀ ਹੈਗੀ, ਤੇ ਤੁਸੀਂ ਫਿਰ ਆਮ ਇੱਕ ਨੌਜਵਾਨ ਦੇ ਤੌਰ ਤੇ ਤੁਸੀਂ ਕੀ ਆਸ ਰੱਖਦੇ ਹੋ ਸਰਕਾਰ ਤੋਂ, ਕੀ ਬਦਲਾਅ ਹੋਣਾ ਚਾਹੀਦਾ ਬੀਜੇਪੀ ਨਾਲ ਹਟ ਕੇ, ਕੀ ਹੋਣਾ ਚਾਹੀਦਾ ਉਹਨਾਂ ਵਿੱਚ?
ਬਦਲਾਵ ਸਭ ਤੋਂ ਪਹਿਲਾਂ ਸਾਡੇ ਰੋਜ਼ਗਾਰ ਕ੍ਰੀਏਟ ਕਰਨੇ ਪੈਣੇ ਆ। ਲੋਕਾਂ ਸਾਡੀ ਕਾਂਗਰਸ ਪਾਰਟੀ ਨੇ ਤਾਂ ਐਲਾਨ ਕਰਤਾ ਵੀ 30 ਲੱਖ ਸਰਕਾਰੀ ਨੌਕਰੀ ਅਸੀਂ ਦੇਣੀ ਓ ਦੇਣੀ ਹੈ। 1 ਲੱਖ ਰੁਪਇਆ ਹਰ ਨੌਜਵਾਨ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਸਾਲ ਮਿਲਣਾ ਹੀ ਮਿਲਣਾ, ਜਦ ਤੱਕ ਉਹ ਨੌਕਰੀ ਨਹੀਂ ਕਰਦਾ। ਸਟਾਰਟਅਪ ਵਾਸਤੇ ਵੀ ਪਲਾਨਿੰਗ ਚੱਲ ਰਹੀ ਹੈ, ਹਰ ਲੇਡੀਜ਼ ਵਾਸਤੇ ਨਵਾਂ ਰੂਲ ਬਣ ਰਹੇ ਹੈ। ਤੋ ਸਾਡੀ ਪਾਰਟੀ ਤਾਂ ਯਾਨੀ ਕਿ ਯੂਥ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹੈ ਔਰ ਸਾਡਾ ਜਿਹੜਾ ਬੜਾ ਲੀਡਰ ਹੈ ਨਾ ਰਾਹੁਲ ਗਾਂਧੀ, ਉਹ ਯੰਗ ਹੈ, ਉਹਨੂੰ ਨੌਜਵਾਨਾਂ ਨਾਲ ਪਿਆਰ ਹੈ, ਉਹਨੂੰ ਆਪਣੀ ਕੰਟਰੀ ਨਾਲ ਪਿਆਰ ਹੈ। ਉਹ ਅਸੀਂ ਨੌਜਵਾਨਾਂ ਨੂੰ ਅੱਗੇ ਲੈ ਕੇ ਜਾਣਾ। ਸਾਡੀ ਕੰਟਰੀ ਦੇ 40% ਲੋਕ ਵੋਟਰ ਯੰਗ ਹੈ। ਤੋ ਸਾਡੀ ਕੰਟਰੀ ਪੂਰੇ ਵਰਲਡ ਦੇ ਵਿੱਚ ਯੰਗ ਕੰਟਰੀ ਕਿਹਾ ਜਾਂਦਾ, ਜਿਹਨੇ ਆਉਣ ਵਾਲਾ ਸਮੇਂ ਤੈਅ ਕਰਨਾ। ਹੁਣ ਜੇ ਅਸੀਂ ਲੀਡਰਾਂ ਮਗਰ, ਗਲਤ ਸੋਚ ਮਗਰ ਤੁਰ ਪੋਂਗੇ ਤਾਂ ਅਸੀਂ ਆਪਣੀ ਨੈਕਸਟ ਫਿਊਚਰ ਖਰਾਬ ਕਰ ਦੋਗੇ। ਉਹ ਫਿਊਚਰ ਨੂੰ ਬਚਾਉਣ ਵਾਸਤੇ ਕਿਤੇ ਨਾ ਕਿਤੇ ਸੈਕਰੀਫਾਈਸ ਕਰਨਾ ਪੈਂਦਾ ਔਰ ਮੈਨੂੰ ਵੀ ਕਰਨਾ ਪੈਣਾ, ਤੁਹਾਨੂੰ ਵੀ ਕਰਨਾ ਪੈਣਾ। ਨੌਜਵਾਨਾਂ ਨੂੰ ਜਾਗਰਤ ਕਰਨਾ ਪੈਣਾ ਵੀ ਵੋਟ ਪਾਉਣ ਤੋਂ ਪਹਿਲਾਂ ਸੋਚੋ ਵੀ ਸਾਡੇ ਵਾਸਤੇ ਕਿਹੜੀ ਪਾਰਟੀ ਵਧੀਆ ਹੈ। ਔਰ ਇਹ ਜ਼ਰੂਰੀ ਹੈ, ਜਾਤ ਪਾਤ ਤੋਂ ਉੱਠ ਕੇ ਇਹ ਸੋਚਣਾ ਪੈਣਾ ਵੀ ਸਾਨੂੰ ਕਿਹਨੇ ਕਿਆ ਦੇਣਾ।
ਵੀ ਇਕੱਲੀ ਅਸੀਂ ਆਪਣੀ ਬਿਹਤਰੀ ਨਾ ਸੋਚੀਏ, ਆਪਣੇ ਪਰਿਵਾਰ ਦੀ ਬਿਹਤਰੀ ਨਾ ਸੋਚੀਏ, ਪੂਰੇ ਦੇਸ਼ ਨੂੰ ਲੈ ਕੇ ਵੀ ਅਸੀਂ ਪੂਰਾ ਦੇਸ਼ ਬਚਾਉਣਾ।
ਦੇਸ਼ ਨੂੰ ਲੈ ਕੇ। ਆਹ ਵਾਲਾ ਇਲੈਕਸ਼ਨ ਦੇਸ਼ ਵਾਸਤੇ ਹੈ, ਘਰ ਵਾਸਤੇ ਨਹੀਂ ਹੈ, ਕਿਉਂਕਿ ਘਰ ਦਾ ਇਲੈਕਸ਼ਨ ਹੁੰਦਾ ਐਮਸੀ ਇਲੈਕਸ਼ਨ, ਆਪਣਾ ਇਲੈਕਸ਼ਨ ਹੁੰਦਾ ਐਮਐਲਏ ਇਲੈਕਸ਼ਨ, ਜਿਹਦੇ ਸਾਡੀ ਟੌਰ ਬਣਨੀ ਹੈ।
ਸਰਪੰਚ।
ਇਹ ਹੈ ਸਾਡੇ ਨੌਜਵਾਨੀ ਬਚਾਉਣ ਵਾਸਤੇ ਇਲੈਕਸ਼ਨ, ਸਾਡੀ ਕੰਟਰੀ ਦਾ ਨੌਜਵਾਨ ਬਚਾਉਣਾ, ਰੋਜ਼ਗਾਰ ਬਚਾਉਣਾ ਔਰ ਆਪਣੀ ਕੰਟਰੀ ਦੀ ਹੋਂਦ ਬਚਾਉਣੀ ਹੈ। ਉਹ ਇਸ ਕਰਕੇ ਬਾਕੀ ਥਿਊਰੀ ਸਾਡੇ ਬੜੇ ਲੀਡਰ ਦੱਸ ਰਹੇ ਹੈ, ਅਸੀਂ ਪਿੰਡ ਲੈਵਲ ਤੇ, ਬੂਥ ਲੈਵਲ ਤੇ ਕੰਮ ਕਰ ਰਹੇ ਹਾਂ। ਸਾਨੂੰ ਇਹੀ ਹੈ ਇੰਸਟਰਕਸ਼ਨ ਕਿ ਯੂਥ ਨੂੰ ਇਕੱਠਾ ਰੱਖੋ ਔਰ ਯੂਥ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਮਝਾਓ ਔਰ ਸਮਝਾਉਣ ਦਾ ਤਰੀਕਾ ਤੁਹਾਡਾ ਹੀ ਹੈ। ਅਸੀਂ ਤੁਹਾਡੇ ਛੋਟੇ ਚੈਨਲ ਥਰੂ, ਪਿੰਡ ਪੱਧਰ ਥਰੂ ਹੀ ਕਰ ਸਕਦੇ ਹਾਂ, ਕਿਉਂਕਿ ਬੜੇ ਚੈਨਲ ਦਾ ਤੁਹਾਨੂੰ ਪਤਾ ਵੀ ਸੈਂਟਰ ਸਰਕਾਰ ਨੇ ਬਿਲਕੁਲ ਸਾਡੇ ਉੱਤੇ ਗੱਲ ਹੀ ਨਹੀਂ ਪਹੁੰਚਣੀ, ਸਾਡੇ ਬੜੇ ਲੀਡਰਾਂ ਦੀ ਪਹੁੰਚਦੀ, ਸਾਡੇ ਤੱਕ ਕਿੱਥੇ ਪਹੁੰਚਣੀ। ਸੋ ਇਸ ਕਰਕੇ ਅਸੀਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਆਪਣੀ ਸਟੇਜ 'ਤੇ ਬੁਲਾਉਂਦੇ ਆ ਔਰ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਆ। ਇਹ ਬਹੁਤ ਵਧੀਆ ਮਾਧਿਅਮ ਹੈ।
ਜਾਂਦੇ ਜਾਂਦੇ ਕੋਈ ਦਿਲ ਦੀ ਭਾਵਨਾ ਸਾਂਝੀ ਕਰਨਾ ਚਾਹੋ?
ਦਿਲ ਦੀ ਭਾਵਨਾ ਇਹ ਹੈ ਕਿ ਅਵਤਾਰ ਵੀਰ ਬੜਾ ਚੰਗਾ ਕੰਮ ਕਰ ਰਿਹਾ ਔਰ ਸਾਡੀ ਬੈਸਟ ਵਿਸ਼ਿਜ਼ ਤੁਹਾਡੇ ਨਾਲ ਹੈ ਔਰ ਮੈਂ ਹਰੇਕ ਬੰਦੇ ਨੂੰ ਕਹਿੰਦਾ, ਹਰ ਪਾਰਟੀ ਦੇ ਲੀਡਰ ਨੂੰ, ਕਿ ਇਹਨਾਂ ਕੋਲ ਆਓ, ਆਪਣੇ ਵਿਚਾਰ ਦੱਸੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਔਰ ਤੁਹਾਨੂੰ ਵੀ ਆਹੀ ਹੈ ਕਿ ਤੁਸੀਂ ਬੇਧੜਕ ਹੋ ਕੇ, ਨਿਰਪੱਖ ਹੋ ਕੇ ਆਪਣੀ ਪੱਤਰਕਾਰੀ ਕਰੋ, ਕਿਸੇ ਦੇ ਥੱਲੇ ਲੱਗਣ ਦੀ ਲੋੜ ਨਹੀਂ, ਸਾਰਾ ਯੂਥ ਤੁਹਾਡੇ ਨਾਲ। Thank you.
Thank you ਬਾਈ ਜੀ, ਸ਼ੁਕਰੀਆ ਜੀ।
Thank you.
ਸੋ ਆ ਤੁਸੀਂ ਵਿਚਾਰ ਸੁਣੇ ਅਮਿਤ ਗੌਤਮ ਜੀ, ਬਹੁਤ ਹੀ ਵਡਮੁੱਲੇ ਵਿਚਾਰ ਸੀ ਇਹਨਾਂ ਦੇ, ਬੜੀਆਂ ਚੰਗੇ ਸੋਚ ਰੱਖਦੇ ਨੇ ਤੇ ਸਾਨੂੰ ਹੌਸਲਾ ਦੇਣ ਦੇ ਲਈ ਧੰਨਵਾਦ ਵੀਰ ਜੀ ਦਾ। ਤੇ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਜੋ ਸਮਾਜ ਦੇ ਲਈ ਚੰਗਾ ਕਰਦਾ, ਸਮਾਜ ਦੇ ਵਿੱਚ ਵਧੀਆ ਕਰਦਾ, ਉਹਨੂੰ ਮੈਂ ਜ਼ਰੂਰ ਕੋਸ਼ਿਸ਼ ਕਰਦਾ ਹੁੰਦਾ ਵੀ ਬੁਲਾ ਕੇ ਤੁਹਾਡੇ ਸਨਮੁਖ ਕਰੀਏ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਅੱਜ ਦੀ ਗੱਲਬਾਤ ਕੀਤੀ ਹੈ ਤੇ ਤੁਹਾਨੂੰ ਕਿਵੇਂ ਲੱਗੀ ਹੈ, ਇਹਦੇ ਬਾਬਤ ਆਪਣੇ ਸੁਝਾਅ ਜ਼ਰੂਰ ਦੇਣੇ ਤੇ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰਨਾ, ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਜਲਦੀ ਹੋਰ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ। ਅੱਜ ਦੇ ਲਈ thank you.